ਹਾਂਜੀ, ਸਤਿ ਸ਼੍ਰੀ ਅਕਾਲ ਜੀ ਹੁਣ ਸਾਰਿਆਂ ਨੂੰ। ਉਮੀਦ ਕਰਦੇ ਹਾਂ ਸਾਰੇ ਠੀਕ ਠਾਕ ਹੋਣਗੇ ਤੇ ਸਵਾਗਤ ਕਰਦੇ ਹਾਂ ਤੁਹਾਡਾ ਨਵੀਂ ਵੀਡੀਓ ਵਿੱਚ। ਅੱਜ ਦੀ ਵੀਡੀਓ ਸਿੱਧਾ ਆਪਾਂ ਕੈਨੇਡਾ ਤੋਂ ਸਟਾਰਟ ਕਰ ਰਹੇ ਹਾਂ, ਕਿਉਂਕਿ ਹਾਂਜੀ ਆਖਰੀ ਦਿਨਾਂ 'ਚ ਮੈਂ ਇੱਥੇ ਆਇਆ ਹੋਇਆ ਸੀਗਾ, ਹਨਾ। ਥੋੜ੍ਹੇ ਕੁ ਦਿਨਾਂ ਲਈ ਮੈਂ ਇੱਥੇ ਹੋਰ ਹਾਂ ਤੇ ਬਾਅਦ 'ਚੋਂ ਆਪਾਂ ਆਪਣੇ ਨੈਕਸਟ ਕੰਟਰੀ ਘੁੰਮਣ ਜਾਵਾਂਗੇ। ਉਹ ਕੰਟਰੀ ਪਰ ਮੈਂ ਦੱਸੂਗਾ ਨਹੀਂ ਕਿਹੜਾ, ਤੁਸੀਂ ਖੁਦ ਕਮੈਂਟ ਵਿੱਚ ਗੈਸ ਕਰਕੇ ਦੇਖੋ। ਕਈ ਲੋਕ ਪੁੱਛਣਗੇ ਵੀ ਬਾਈ ਦੁਬਾਰਾ ਫੇਰ ਕੈਨੇਡਾ ਆਇਆ। ਸੋ ਕੁਛ ਕੁ ਦਿਨਾਂ ਲਈ ਆਇਆ, ਕਿਉਂਕਿ ਹੁਣ ਆਪਾਂ ਥੋੜ੍ਹਾ ਬਹੁਤਾ ਟਰੈਵਲ ਕਰ ਰਹੇ ਹਾਂ। ਇਹ ਤੋਂ ਬਾਅਦ ਆਪਾਂ ਇੱਕ ਹੋਰ ਕੰਟਰੀ ਘੁੰਮਣ ਜਾ ਰਹੇ ਹਾਂ, ਉਹ ਫਿਲਹਾਲ ਮੈਂ ਦੱਸੂਗਾ ਨਹੀਂ। ਮੇਨ ਇੱਥੇ ਵਾਪਸ ਮੈਂ ਤਾਂ ਆਇਆ ਕਿਉਂਕਿ ਅੱਗੇ ਫਿਰ ਜਿਹੜੇ ਮੇਰੇ ਦੋਸਤਾਂ ਨਾਲ ਮੈਂ ਅੱਗੇ ਘੁੰਮਣ ਫਿਰਨ ਜਾਣਾ, ਉਹ ਇੱਥੇ ਕੈਨੇਡਾ ਹੀ ਰਹਿੰਦੇ ਨੇ, ਹਨਾ। ਫਿਰ ਉਹ ਕਹਿੰਦੇ ਆਪਾਂ ਇੱਕ ਵਾਰ ਇਕੱਠੇ ਹੁੰਦੇ ਹਾਂ, ਫਿਰ ਆਪਾਂ ਅੱਗੇ ਘੁੰਮਣ ਫਿਰਨ ਚੱਲਦੇ ਹਾਂ। ਹੁਣ ਖਾਸ ਇਹ ਵੀਡੀਓ ਬਣਾਉਣ ਦਾ ਮਕਸਦ ਇਹ ਸੀ ਕਿਉਂਕਿ ਐਕਚੁਅਲੀ ਮੈਂ ਤਾਂ ਆਲਮੋਸਟ ਹੁਣ 1 ਸਾਲ ਤੋਂ ਵੀ ਉੱਪਰ ਹੋ ਗਿਆ ਮੈਂ ਕੈਨੇਡਾ ਛੱਡਤੀ ਸੀ, ਹਨਾ। ਮੈਂ ਆਲਮੋਸਟ ਇੱਥੇ 3 ਸਾਲ ਰਿਹਾ ਸੀ। ਉਸ ਤੋਂ ਬਾਅਦ ਫਿਰ ਮੈਂ ਮੂਵ ਆਊਟ ਹੋ ਗਿਆ, ਮੈਂ ਵਾਪਸ ਇਟਲੀ ਚਲ ਗਿਆ ਸੀ। ਬਹੁਤ ਵੀਰ ਪੁੱਛਦੇ ਹੁੰਦੇ ਨੇ, ਹਨਾ, ਵੀ ਮੈਂ ਕਿਉਂ ਇਹ ਡਿਸੀਜਨ ਲਿੱਤਾ, ਕਿਉਂ ਮੈਂ ਉਹ ਆਲਮੋਸਟ 2.5-3 ਸਾਲ ਲਾ ਕੇ ਫਿਰ ਵਾਪਸ ਇਟਲੀ ਮੂਵ ਹੋ ਗਿਆ, ਵੀ ਇਟਲੀ ਬੈਟਰ ਆ ਜਾਂ ਕੈਨੇਡਾ ਬੈਟਰ ਆ, ਹਨਾ, ਕਿੱਥੇ ਦੀ ਲਾਈਫ ਜ਼ਿਆਦਾ ਵਧੀਆ, ਕਿੱਥੇ ਜ਼ਿਆਦਾ ਪੈਸੇ ਬਣਦੇ ਨੇ। ਸੋ ਇਹ ਬਹੁਤ ਵੀਰਾਂ ਦੇ ਸਵਾਲ ਸੀ, ਹਨਾ। ਸੋ ਦੇਖੋ, ਮੇਨ ਚੀਜ਼ ਹੁਣ ਕੀ ਆ, ਹਰ ਕਿਸੇ ਦੀ ਕਹਾਣੀ ਅਲੱਗ-ਅਲੱਗ ਹੁੰਦੀ ਆ, ਠੀਕ ਹੈ ਜੀ। ਹਰ ਕੋਈ ਬੰਦਾ ਅਲੱਗ-ਅਲੱਗ ਕੰਮ ਵਿੱਚ ਵੜਦਾ। ਹੁਣ ਖਾਸ ਕਰਕੇ ਜਿਹੜਾ ਕੰਮ ਮੈਂ ਕਰ ਰਿਹਾ ਇਟਲੀ ਵਿੱਚ, ਮਾਰਗੇਜ ਬ੍ਰੋਕਰ ਦਾ ਕੰਮ ਤੇ ਇੰਸ਼ੋਰੈਂਸ ਬ੍ਰੋਕਰ ਦਾ ਕੰਮ, ਹੁਣ ਉਹੀ ਚੀਜ਼ ਤੇ ਮੇਰਾ ਫੋਕਸ ਬਣਿਆ ਹੋਇਆ ਵੀ ਉਹੀ ਚੀਜ਼ ਮੈਂ ਹੁਣ ਗਰੋ ਕਰਨੀ ਆ। ਹੁਣ ਮੈਂ ਕਿਹੜੀ ਮੇਨ ਵਜ੍ਹਾ ਸੀਗੀ ਜਿਹਦੇ ਕਰਕੇ ਕੈਨੇਡਾ ਤੋਂ ਵਾਪਸ ਇਟਲੀ ਆ ਗਿਆ, ਹਨਾ? ਕਿਉਂਕਿ ਕਹਿੰਦੇ ਤਾਂ ਬਹੁਤ ਲੋਕ ਨੇ ਵੀ ਅਸੀਂ ਵਾਪਸ ਜਾਣਾ ਚਾਹੁੰਦੇ ਆ, ਰਿਵਰਸ ਮਾਈਗ੍ਰੇਸ਼ਨ, ਪਰ ਕਰਦਾ ਕੋਈ ਕੋਈ ਆ। ਛੋਟਾ ਹੁੰਦਾ ਹੀ ਮੈਂ ਇਟਲੀ ਰਿਹਾ ਹੋਇਆ, ਹਨਾ, ਹਮੇਸ਼ਾ ਉਹ ਯੂਰਪੀਅਨ ਕਲਚਰ ਵਿੱਚ, ਯੂਰਪੀਅਨ ਕੰਟਰੀਜ਼ ਵਿੱਚ ਬਿਲਕੁਲ ਅਲੱਗ ਮਾਹੌਲ ਹੁੰਦਾ। ਮੈਂ ਉਸ ਮਾਹੌਲ ਵਿੱਚ ਬੜਾ ਹੋਇਆ। ਪਹਿਲੀ ਕਲਾਸ ਤੋਂ ਉੱਥੋਂ ਹੀ ਮੈਂ ਸਾਰੀ ਆਪਦੀ ਪੜ੍ਹਾਈ ਕੀਤੀ ਅਤੇ ਜਦੋਂ ਬਾਅਦ 'ਚੋਂ ਹਾਈ ਸਕੂਲ ਵੀ ਨਿਬੇੜਤਾ, ਉਸ ਤੋਂ ਬਾਅਦ, ਹਨਾ, ਡਿਸਾਈਡ ਕੀਤਾ ਵੀ ਅੱਗੇ ਹੁਣ ਕਾਲਜ ਯੂਨੀਵਰਸਿਟੀ ਜੋ ਜਾਣਾ, ਹਨਾ, ਵੀ ਕਿੱਥੇ ਕਰ ਸਕਦੇ ਹਾਂ। ਅਤੇ ਮੈਂ ਫਿਰ ਡਿਸਾਈਡ ਕੀਤਾ, ਮੈਂ ਕਿਹਾ ਚੱਲ ਕੈਨੇਡਾ ਚੱਲ ਜਾਂਦੇ ਹਾਂ। ਕੈਨੇਡਾ ਆ ਕੇ ਜੋ ਮੈਂ ਐਕਸਪੈਕਟ ਕਰਕੇ ਆਇਆ ਸੀਗਾ ਇੱਥੇ, ਜਿੱਦਾਂ ਦੀਆਂ ਚੀਜ਼ਾਂ ਮੈਨੂੰ ਲੱਗਦੀਆਂ ਸੀਗੀਆਂ ਵੀ ਇੱਥੇ ਮਿਲਣਗੀਆਂ, ਉਹ ਚੀਜ਼ ਨਹੀਂ ਸੀਗੀ, ਹਨਾ। ਕਿਉਂਕਿ ਰਿਐਲਿਟੀ ਓਬਵੀਅਸਲੀ ਬਿਲਕੁਲ ਅਲੱਗ ਹੁੰਦੀ ਹੈ, ਐਕਸਪੈਕਟੇਸ਼ਨ ਬੰਦਾ ਬਹੁਤ ਰੱਖਦਾ। ਦੇਖੋ, ਮੈਂ ਇੱਕ ਦੋ ਚੀਜ਼ਾਂ ਕਹਿਣਾ ਜੋ ਕਿ ਉਹ ਬੰਦਿਆਂ ਲਈ ਹੋਣਗੀਆਂ ਜਿਹੜੇ ਕਿ ਸੋਚ ਰਹੇ ਨੇ ਵੀ ਅਸੀਂ ਬਾਹਰ ਮੂਵ ਕਰਨਾ ਚਾਹੁੰਦੇ ਹਾਂ। ਸਭ ਤੋਂ ਪਹਿਲੀ ਚੀਜ਼ ਤਾਂ ਇਹ ਆ, ਜੇ ਤੁਸੀਂ ਆਲਰੇਡੀ ਕੋਈ ਬਾਹਰਲੇ ਕੰਟਰੀ ਰਹਿ ਰਹੇ ਹੋ, ਤੇ ਤੁਸੀਂ ਇੱਕ ਹੋਰ ਕੰਟਰੀ ਵਿੱਚ ਦੁਬਾਰਾ ਮੂਵ ਹੋਣ ਦੀ ਸੋਚ ਰਹੇ ਹੋ, ਤਾਂ ਦੇਖੋ ਸੋਚ ਸਮਝ ਕੇ ਚੀਜ਼ ਕਰਿਓ, ਕਿਉਂਕਿ ਪ੍ਰੋਬਬਲੀ ਜਿਹੜੇ ਕੰਟਰੀ ਤੁਸੀਂ ਆਲਰੇਡੀ ਰਹਿ ਰਹੇ ਹੋ, ਜਿਵੇਂ ਕਾਫੀ ਲੋਕ ਜਿਵੇਂ ਯੂਰਪ ਵਿੱਚ ਰਹਿੰਦੇ ਨੇ, ਫਿਰ ਯੂਰਪ ਤੋਂ ਮੇਬੀ ਕੋਈ ਹੋਰ ਕੰਟਰੀ ਮੂਵ ਹੋ ਜਾਂਦੇ ਨੇ, ਹਨਾ। ਸੋ ਜਿੱਥੇ ਤੁਸੀਂ ਆਲਰੇਡੀ ਰਹਿ ਰਹੇ ਹੋ, ਤੁਹਾਡਾ ਬੇਸ ਬਣਿਆ ਹੋਇਆ, ਸਾਰਾ ਸਿਸਟਮ ਤੁਹਾਡਾ ਚੱਲੀ ਜਾਂਦਾ। ਮੋਸਟ ਪ੍ਰੋਬਬਲੀ ਜੇ ਤੁਸੀਂ ਉੱਥੇ ਰਹਿ ਰਹੇ ਹੋ ਤਾਂ ਪੇਪਰਾਂ ਵੱਲੋਂ ਵੀ ਸਾਰਾ ਕੁਝ ਓਕੇ ਹੋਊਗਾ, ਕੋਈ ਪ੍ਰੋਬਲਮ ਵੀ ਨਹੀਂ ਹੋਣੀ, ਕੰਮ ਵੀ ਹੋਣਾ, ਤੁਹਾਡਾ ਕਰੀਅਰ ਵੀ ਚੱਲੀ ਜਾਂਦਾ। ਸੋ ਜੇ ਤੁਸੀਂ ਆਲਰੇਡੀ ਪਹਿਲਾਂ ਹੀ ਬਾਹਰਲੇ ਦੇਸ਼ ਰਹਿ ਰਹੇ ਹੋ ਤਾਂ ਅੱਗੇ ਕੋਈ ਹੋਰ ਬਾਹਰਲੇ ਦੇਸ਼ ਮੂਵ ਹੋਣਾ ਜ਼ਿਆਦਾ ਫਾਇਦਾ ਹੈ ਨਹੀਂ, ਕਿਉਂਕਿ ਜੇ ਦੇਖੋਗੇ ਲਗਭਗ ਸਿਮਿਲਰ ਚੀਜ਼ਾਂ ਨੇ। ਜੇ ਤੁਸੀਂ ਕੋਈ ਨਵੀਂ ਜਗ੍ਹਾ ਜਾਣ ਦੀ ਸੋਚ ਰਹੇ ਹੋ ਤਾਂ ਨਵੀਂ ਜਗ੍ਹਾ ਤਾਂ ਹੋਰ ਜ਼ਿਆਦਾ ਤੁਹਾਨੂੰ ਸਟਰਗਲ ਕਰਨੀ ਪੈਣੀ ਆ। ਬੰਦਾ ਐਂ ਸੋਚ ਕੇ ਜਾਂਦਾ ਵੀ ਉੱਥੇ ਜਾ ਕੇ ਮੇਰੀ ਜ਼ਿੰਦਗੀ ਆਸਾਨ ਹੋ ਜੂ, ਪਰ ਉੱਥੇ ਜਾ ਕੇ ਹੋਰ ਔਖੀ ਹੋ ਜਾਣੀ ਆ ਤੁਹਾਡੀ ਲਾਈਫ। ਤੇ ਫਿਰ ਬੰਦਾ ਆਪਦੀ ਪੁਰਾਣੀ ਲਾਈਫ ਨੂੰ ਥੋੜ੍ਹਾ ਬਹੁਤਾ ਕਦਰ ਪਾਉਂਦਾ, ਹਨਾ, ਵੀ ਯਾਰ ਕਿੰਨੀ ਵਧੀਆ ਮੇਰੀ ਲਾਈਫ ਹੁੰਦੀ ਸੀ, ਮੈਂ ਖੁਦ ਹੀ ਇਹ ਉਹ 'ਚ ਫਸ ਗਿਆ। ਸੋ ਸਭ ਤੋਂ ਪਹਿਲਾਂ ਤਾਂ ਇਹ ਆ, ਆਲਰੇਡੀ ਜੇ ਤੁਸੀਂ ਬਾਹਰਲੇ ਦੇਸ਼ ਵਿੱਚ ਰਹਿ ਰਹੇ ਹੋ ਤਾਂ ਜੇ ਤੁਸੀਂ ਇੱਧਰ ਵੈਸਟਰਨ ਕੰਟਰੀਜ਼ 'ਚ ਵੀ ਮੂਵ ਕਰਦੇ ਹੋ, ਜ਼ਿਆਦਾ ਫਰਕ ਹੈ ਨਹੀਂਗਾ ਸਿਸਟਮ ਵਿੱਚ। ਜਿਹੜੇ ਕੰਟਰੀ ਵਿੱਚ ਤੁਸੀਂ ਪੜ੍ਹੇ ਲਿਖੇ ਹੋ, ਸ਼ੁਰੂ ਤੋਂ ਬੇਸ ਬਣਿਆ, ਉਹ 'ਚ ਫਿਰ ਵੀ ਇੱਕ ਨਿੱਕੀ ਜਿਹੀ ਐਡਵਾਂਟੇਜ ਹੁੰਦੀ ਆ, ਕਿਉਂਕਿ ਉੱਥੇ ਦੇ ਸਿਸਟਮ ਬਾਰੇ, ਉੱਥੇ ਦੇ ਲੋਕਾਂ ਬਾਰੇ ਤੁਹਾਡਾ ਸਰਕਲ ਵੀ ਬਣਿਆ ਹੁੰਦਾ, ਤੁਹਾਨੂੰ ਇਹ ਸਾਰੀਆਂ ਚੀਜ਼ਾਂ ਬਾਰੇ ਪਤਾ ਹੁੰਦਾ। ਉੱਥੇ ਜੇ ਕੋਈ ਚੀਜ਼ ਤੁਸੀਂ ਸ਼ੁਰੂ ਕਰਨੀ ਆ, ਤੁਹਾਡੀ ਜਾਣ ਪਹਿਚਾਣ ਵੀ ਕਾਫੀ ਆ, ਕੋਈ ਵੀ ਤਰ੍ਹਾਂ ਦਾ ਕੰਮ ਤੁਸੀਂ ਸਟਾਰਟ ਕਰ ਸਕਦੇ ਹੋ। ਪਲੱਸ ਜੇ ਤੁਸੀਂ ਆਪਦੇ ਆਲਰੇਡੀ ਘਰਦਿਆਂ ਨਾਲ ਰਹਿ ਰਹੇ ਹੋ ਤਾਂ ਉਹ ਵੀ ਤੁਹਾਡੇ ਲਈ ਬਹੁਤ ਹੈਲਪ ਆ। ਹੁਣ ਜੇ ਤੁਸੀਂ ਇੱਕ ਹੋਰ ਕੰਟਰੀ ਹੁਣ ਉੱਥੋਂ ਮੂਵ ਕਰ ਜਾਂਦੇ ਹੋ ਤਾਂ ਤੁਸੀਂ ਲਿਟਰਲੀ ਜ਼ੀਰੋ ਤੋਂ ਸ਼ੁਰੂ ਕਰਦੇ ਹੋ, ਹਨਾ। ਜਿਵੇਂ ਗੇਮ ਆਪਾਂ ਹਾਰ ਜਾਂਦੇ ਹਾਂ, ਦੁਬਾਰਾ ਲੈਵਲ 1 ਤੋਂ ਸ਼ੁਰੂ ਕਰਦੇ ਹਾਂ ਨਾ, ਤੁਸੀਂ ਦੁਬਾਰਾ ਲੈਵਲ 1 ਤੋਂ ਸ਼ੁਰੂ ਕਰੋਗੇ ਤੇ ਹੌਲੀ ਹੌਲੀ ਬੰਦਾ ਫਿਰ ਉੱਪਰ ਆਈ ਜਾਂਦਾ, ਹਨਾ। ਐਂ ਤਾਂ ਹੈ ਨੀਗਾ ਵੀ ਬੰਦਾ ਉੱਥੇ ਰਹਿੰਦਾ, ਬਹੁਤ ਸਾਰੇ ਸਾਲ ਦੇਣੇ ਪੈਂਦੇ ਨੇ, ਪਰ ਟਾਈਮ ਬਾਅਦ ਬੰਦੇ ਦਾ ਆਪੇ ਸਾਰਾ ਸਿਸਟਮ ਸਹੀ ਹੁੰਦਾ ਜਾਂਦਾ। ਸੋ ਜਦੋਂ ਤੁਸੀਂ ਮੂਵ ਕਰਦੇ ਹੋ, ਕਮ ਸੇ ਕਮ ਪਹਿਲੇ 5 ਤੋਂ 6 ਸਾਲ ਤਾਂ ਤੁਹਾਨੂੰ ਪ੍ਰੋਪਰ ਸਾਰਾ ਸੈੱਟ ਹੋਣ ਨੂੰ ਲੱਗ ਜਾਣਾ। 5-6 ਸਾਲ 'ਚ ਹੀ ਪ੍ਰੋਬਬਲੀ ਔਨ ਐਵਰੇਜ ਜ਼ਿਆਦਾਤਰ ਲੋਕ ਕਰ ਲੈਂਦੇ ਨੇ, ਆ ਕੇ ਪੇਪਰ ਪੂਪਰ ਲੈ ਲੈਂਦੇ ਨੇ, ਘਰ-ਬਾਰ ਖਰੀਦ ਲੈਂਦੇ ਨੇ। ਉਹ ਤੋਂ ਬਾਅਦ ਫਿਰ ਚਲੋ ਸੋਚਦੇ ਨੇ ਵੀ ਹੁਣ ਕੀ ਕਰੀਏ। ਹੁਣ ITALY ਵਿੱਚ ਕੀ ਆ, ਉੱਥੇ ਮੈਂ ਪੜ੍ਹਿਆ ਲਿਖਿਆ ਸ਼ੁਰੂ ਤੋਂ, ਹਨਾ, ਬੇਸਿਕਲੀ ਉੱਥੇ ਹੀ ਸਾਰਾ ਬੇਸ ਬਣਿਆ, ਪਹਿਲੀ ਕਲਾਸ ਤੋਂ ਉੱਥੇ ਹੀ ਪੜ੍ਹਿਆ ਲਿਖਿਆ, ਉੱਥੇ ਹੀ ਹੁਣ ਮੈਂ ਆਪਦਾ ਕੰਮ ਸ਼ੁਰੂ ਕੀਤਾ ਹੋਇਆ, ਹਨਾ। ਉੱਥੇ ਵੀ ਪੰਜਾਬੀ ਕਮਿਊਨਿਟੀ ਹੈਗੀ ਆ, ਕੈਨੇਡਾ ਵਿੱਚ ਚਲੋ ਥੋੜ੍ਹੀ ਜਿਹੀ ਜ਼ਿਆਦਾ ਆ। ਹੁਣ ਇੱਥੇ ਇੰਨੀ ਪੰਜਾਬੀ ਕਮਿਊਨਿਟੀ ਹੋਣ ਦੇ ਬਾਵਜੂਦ ਕੰਪੀਟੀਸ਼ਨ ਬਹੁਤ ਵੱਧ ਗਿਆ। ਤੁਸੀਂ ਕੋਈ ਵੀ ਚੀਜ਼ ਸ਼ੁਰੂ ਕਰੋਗੇ ਤਾਂ ਆਲਰੇਡੀ ਪਹਿਲਾਂ ਹੀ ਬਹੁਤ ਸਾਰੇ ਤੁਹਾਡੇ ਕੰਪੈਟੀਟਰ ਨੇ ਜੋ ਕਿ ਮੇਬੀ ਤੁਹਾਨੂੰ ਅੱਗੇ ਤੱਕ ਨਹੀਂ ਜਾਣ ਦੇਣਗੇ ਉਹ ਫੀਲਡ ਵਿੱਚ। ਹੋਰ ਤੁਸੀਂ ਕੰਟਰੀਆਂ ਦੇਖੋਗੇ, ਹਨਾ, ਭਾਵੇਂ ਯੂਰਪੀਅਨ ਕੰਟਰੀਜ਼ ਹੋ ਗਿਆ, ਮੋਸਟਲੀ ਯੂਰਪੀਅਨ ਕੰਟਰੀਜ਼, ਕਿਉਂਕਿ ਹੁਣ ਆਹ ਸਾਲਾਂ ਵਿੱਚ ਉੱਥੇ ਲੋਕ ਜ਼ਿਆਦਾ ਜਾ ਰਹੇ ਨੇ, ਉੱਥੇ ਆਪਣੇ ਲੋਕਾਂ ਦੀ ਗਿਣਤੀ ਹੁਣ ਵੱਧਦੀ ਜਾ ਰਹੀ ਆ। ਉੱਥੇ ਤੁਸੀਂ ਕੋਈ ਵੀ ਅੱਜ ਦੇ ਟਾਈਮ ਆਪਦਾ ਕੰਮ ਸ਼ੁਰੂ ਕਰਨਾ ਖਾਸ ਕਰਕੇ ਸਰਵਿਸ ਵਾਲਾ ਕੰਮ ਜਿੱਥੇ ਤੁਹਾਡੇ ਕਲਾਇੰਟ ਆਉਂਦੇ ਨੇ, ਤਾਂ ਤੁਹਾਡਾ ਜ਼ਿਆਦਾ ਉੱਥੇ ਚੱਲੂ। ਸਭ ਤੋਂ ਪਹਿਲੀ ਚੀਜ਼ ਤਾਂ ਇਹ ਆ ਵੀ ਕੰਪੀਟੀਟਰ ਵੀ ਤੁਹਾਡੇ ਘੱਟ ਹੋਣਗੇ, ਇੰਨੇ ਲੋਕ ਹਜੇ ਹੈ ਨਹੀਂਗੇ ਉੱਥੇ ਜੋ ਕਿ ਇਹ ਚੀਜ਼ਾਂ ਕਰ ਰਹੇ ਨੇ। ਚਲੋ ਥੋੜ੍ਹਾ ਬਹੁਤ ਹੁਣ ਅੰਦਰ ਚੱਲਦੇ ਹਾਂ। ਦੂਸਰੀ ਗੱਲ, ਹੁਣ ਯੂਰਪ ਦੇ ਦੇਸ਼ਾਂ ਦੀ ਮੈਨੂੰ ਕਿਹੜੀ ਇਹ ਚੀਜ਼ ਵਧੀਆ ਲੱਗਦੀ ਆ, ਉੱਥੇ ਦੇ ਰੂਲ ਐਂਡ ਰੈਗੂਲੇਸ਼ਨ ਮੇਨ ਕੀ ਨੇ। ਤੁਸੀਂ ਆਪਦਾ ਕੰਮ ਵੀ ਕਰੋ, ਤੁਹਾਨੂੰ ਛੁੱਟੀਆਂ ਵੀ ਪੂਰੀਆਂ ਮਿਲਦੀਆਂ ਨੇ, ਸਹੂਲਤਾਂ ਵੀ ਬਹੁਤ ਨੇ, ਮੈਡੀਕਲ ਵੀ ਸਾਰੀ ਫ੍ਰੀ ਆ। ਜੇ ਬੰਦਾ ਬਿਮਾਰ ਆ ਫਿਰ ਵੀ ਪੂਰੇ ਪੈਸੇ ਦਿੰਦੇ ਨੇ, ਜੇ ਛੁੱਟੀਆਂ 'ਤੇ ਗਿਆ ਫਿਰ ਵੀ ਪੂਰੇ ਪੈਸੇ ਦਿੰਦੇ ਨੇ। ਅਤੇ ਓਵਰਆਲ ਬੰਦੇ ਕੋਲ ਆਪਦੇ ਆਪ ਲਈ ਵੀ ਟਾਈਮ ਹੈਗਾ, ਐਂ ਨੀਗਾ ਵੀ ਹੈ ਨਾ 24/7 ਬੰਦਾ ਦਿਹਾੜੀਆਂ ਹੀ ਲਾਈ ਜਾਂਦਾ, ਕੰਮ ਹੀ ਕਰੀ ਜਾਂਦਾ। ਬੰਦੇ ਕੋਲ ਆਪਦੇ ਆਪ ਲਈ ਵੀ ਟਾਈਮ ਆ, ਫੈਮਿਲੀ ਲਈ ਵੀ ਟਾਈਮ ਆ। ਵਧੀਆ ਗੱਲ ਕੀ ਆ ਕਿ ਜ਼ਿਆਦਾਤਰ ਫੈਮਲੀਆਂ ਵਿੱਚ ਭਾਵੇਂ ਇੱਕ ਬੰਦਾ ਵੀ ਕੰਮ ਕਰੀ ਜਾਵੇ, ਉਹ ਜੇ ਹਿਸਾਬ ਨਾਲ ਚੱਲੇ ਆਪਦੇ ਸਾਰੇ ਖਰਚੇ ਪਾਣੀ ਹੈਂਡਲ ਕਰ ਲੈਂਦਾ। ਸੋ ਬੇਸਿਕਲੀ ਤੁਸੀਂ ਦੇਖੋ, ਜੇ ਇੱਕ ਫੈਮਿਲੀ ਵਿੱਚ ਦੋ ਜਾਣੇ ਨੇ ਕਮਾਉਣ ਵਾਲੇ, ਤਾਂ ਉਹਨਾਂ ਦਾ ਤਾਂ ਬਹੁਤ ਆਰਾਮ ਨਾਲ ਚੱਲੂਗਾ ਸਾਰਾ ਹਿਸਾਬ ਕਿਤਾਬ, ਕਿਉਂਕਿ ਇੱਕ ਤਨਖਾਹ ਪੂਰੀ ਬੰਦਾ ਬਚਾਈ ਜਾਂਦਾ, ਇੱਕ ਬੰਦਾ ਖਰਚਿਆਂ ਲਈ ਯੂਜ਼ ਕਰਦਾ। ਇੱਥੇ ਹੁਣ ਕੀ ਆ, ਓਨੈਸਟਲੀ ਹੈ ਨਾ, ਜੇ ਗੱਲ ਕਰਾਂ ਮੈਂ ਕੋਈ ਵੀ ਕੰਟਰੀ ਨੂੰ ਐਂ ਚੰਗਾ ਮਾੜਾ ਨਹੀਂ ਕਹਿੰਦਾ, ਆਪਾਂ ਊਂ ਨੋਰਮਲ ਫੈਕਟਸ ਬਾਰੇ ਗੱਲ ਕਰ ਰਹੇ ਹਾਂ, ਹੈ ਨਾ। ਹੁਣ ਕੈਨੇਡਾ ਓਵਰਆਲ ਥੋੜ੍ਹੀ ਜਿਹੀ ਜ਼ਿਆਦਾ ਐਕਸਪੈਂਸਿਵ ਆ, ਇੱਥੇ ਕੋਸਟ ਆਫ ਲਿਵਿੰਗ ਬਹੁਤ ਜ਼ਿਆਦਾ ਆ। ਜੇ ਫੋਰ ਐਗਜ਼ਾਮਪਲ ਯੂਰਪ ਨਾਲ ਕੰਪੇਅਰ ਕਰੀਏ, ਇੱਥੇ ਕੋਸਟ ਆਫ ਲਿਵਿੰਗ 3 ਗੁਣਾ ਜ਼ਿਆਦਾ ਆ, ਤਾਂ ਉਸ ਹਿਸਾਬ ਨਾਲ ਹੀ ਕੰਮ ਕਰਨਾ ਪੈਂਦਾ। ਹੁਣ ਇੱਥੇ ਦੇ ਬੰਦਿਆਂ ਦਾ ਤਾਂ ਕੋਈ ਕਸੂਰ ਨਹੀਂ ਹੈਗਾ, ਇੱਥੇ ਦੀ ਸਰਕਾਰ ਨੇ ਸਿਸਟਮ ਹੀ ਉੱਦਾਂ ਦਾ ਬਣਾਇਆ, ਹਰੇਕ ਚੀਜ਼ ਮਹਿੰਗੀ ਆ, ਤਾਂ ਉਹ ਲਾਈਫ ਸਟਾਈਲ ਅਫੋਰਡ ਕਰਨ ਲਈ ਕੰਮ ਵੀ ਉਸ ਹਿਸਾਬ ਨਾਲ ਕਰਨਾ ਪੈਂਦਾ, ਸੱਤੇ ਸੱਤੇ ਦਿਨ ਵੀ ਲਾਉਣੇ ਪੈਂਦੇ ਨੇ, ਹੈ ਨਾ, ਬਹੁਤ ਜ਼ਿਆਦਾ ਘੰਟੇ ਵੀ ਲਾਉਣੇ ਪੈਂਦੇ ਨੇ। ਹੋਰ ਚੀਜ਼ਾਂ ਲਈ ਮੇਬੀ ਬੰਦੇ ਕੋਲ ਨਹੀਂ ਟਾਈਮ ਹੁੰਦਾ, ਹੋਰ ਚੀਜ਼ਾਂ ਬਾਰੇ ਮੇਬੀ ਬੰਦਾ ਘੱਟ ਸੋਚਦਾ, ਵਕੇਸ਼ਨ ਹੋ ਗਈ, ਇਹ ਚੀਜ਼, ਹੈ ਨਾ, ਵੀ ਬੰਦਾ ਕੰਮ 'ਚ ਹੀ ਬਾਹਲਾ ਉਲਝਿਆ ਰਹਿੰਦਾ, ਬਿਜ਼ੀ ਰਹਿੰਦਾ, ਸਾਰੀ ਜ਼ਿੰਦਗੀ ਕੰਮ ਹੀ ਕਰੀ ਜਾਣਾ, ਤਾਂ ਵਿੱਚ ਆਪਦੇ ਆਪ ਲਈ ਵੀ ਬੰਦੇ ਨੂੰ ਟਾਈਮ ਚਾਹੀਦਾ। ਵਰਕ ਲਾਈਫ ਬੈਲੈਂਸ ਬਹੁਤ ਜ਼ਰੂਰੀ ਆ, ਭਾਵੇਂ ਤੁਹਾਡਾ ਆਪਦਾ ਕੰਮ ਆ, ਭਾਵੇਂ ਤੁਸੀਂ ਕਿਸੇ ਦੇ ਅੰਡਰ ਕੰਮ ਕਰਦੇ ਹੋ, ਵਰਕ ਅਤੇ ਲਾਈਫ ਬੈਲੈਂਸ ਹੋਣਾ ਬਹੁਤ ਜ਼ਰੂਰੀ ਆ। ਤੁਸੀਂ ਸਾਰਾ ਦਿਨ ਐਂ ਕੰਮ ਕਰੀ ਜਾਂਦੇ ਹੋ ਅਤੇ ਵਿੱਚ ਬਿਲਕੁਲ ਤੁਸੀਂ ਆਪਦੇ ਆਪ ਲਈ ਟਾਈਮ ਕੱਢਦੇ ਨੀਗੇ, ਜਿਹੜੇ ਪੈਸੇ ਤੁਸੀਂ ਇੰਨੇ ਕਮਾਉਂਦੇ ਹੋ ਉਹ ਤੁਸੀਂ ਆਪਦੇ ਆਪ 'ਤੇ ਖਰਚ ਵੀ ਨਹੀਂ ਸਕਦੇ ਹੈਗੇ, ਫਿਰ ਉਹਦਾ ਵੀ ਕੀ ਫਾਇਦਾ, ਹੈ ਨਾ। ਉੱਥੇ ਕੋਈ ਫਰੀਡਮ ਨਹੀਂ ਹੈਗੀ, ਇਹ ਚੀਜ਼ ਨੂੰ ਮੈਂ ਫਰੀਡਮ ਨਹੀਂ ਮੰਨਦਾ ਹੈਗਾ। ਕੰਟਰੀ 'ਚ ਆਲਰੇਡੀ ਤੁਸੀਂ ਰਹਿ ਰਹੇ ਹੋ ਅੱਜ ਦੇ ਟਾਈਮ ਵਿੱਚ, ਹੁਣ ਜਿਹੜੇ ਕੰਟਰੀ 'ਚ ਤੁਸੀਂ ਰਹਿੰਦੇ ਹੋ ਉੱਥੇ ਹੀ ਰਹਿਣ ਦਾ ਫਾਇਦਾ, ਉੱਥੇ ਹੀ ਅੱਗੇ ਵਧਣ ਬਾਰੇ ਸੋਚੋ, ਸਭ ਤੋਂ ਬੈਸਟ ਆਪਸ਼ਨ ਇਹੀ ਆ ਅੱਜ ਦੇ ਟਾਈਮ ਵਿੱਚ। ਜਿੱਦਾਂ ਦੇ ਸਮੇਂ ਵਿੱਚ ਹੁਣ ਆਪਾਂ ਲੰਘ ਰਹੇ ਹਾਂ, ਜੇ ਤੁਸੀਂ ਕੰਟਰੀ ਚੇਂਜ ਕਰਦੇ ਹੋ ਤਾਂ ਸਮਝ ਲਓ ਤੁਸੀਂ ਆਪਦੀ ਜ਼ਿੰਦਗੀ ਦੇ ਪਹਿਲੇ 5-6 ਸਾਲ ਤਾਂ ਸਟਰਗਲ ਨੂੰ ਪੂਰੇ ਦੇ ਤੇ, ਪਹਿਲੇ 5-6 ਸਾਲ ਤਾਂ ਸਟਰਗਲ ਹੀ ਕਰਨੀ ਪੈਣੀ ਆ ਪੈਰ ਲਾਉਣ ਲਈ ਉਹ ਕੰਟਰੀ ਵਿੱਚ।
ਫਿਰ ਉਹ 5-6 ਸਾਲ ਬਾਅਦ ਤੁਸੀਂ ਸੋਚਦੇ ਹੋ ਵੀ ਹਾਂ, ਹੁਣ ਆਪਾਂ ਕੀ ਕਰੀਏ, ਠੀਕ ਹੈ। ਸੋ ਇੰਸਟੈਡ ਉਹੀ 5-6 ਸਾਲ ਤੁਸੀਂ ਮੇਬੀ ਕੋਈ ਹੋਰ ਚੀਜ਼ ਲਈ ਵਰਤ ਸਕਦੇ ਹੋ, ਤੁਸੀਂ ਕੁਛ ਆਪਦਾ ਕਰ ਸਕਦੇ ਹੋ। ਬਾਕੀ ਮੁੱਖ ਦੀ ਗੱਲ ਯਾਰ ਇਹ ਆ ਵੀ ਮੈਨੂੰ ਯੂਰਪੀਅਨ ਕੰਟਰੀਜ਼ ਦਾ ਲਾਈਫ ਸਟਾਈਲ ਜ਼ਿਆਦਾ ਵਧੀਆ ਲੱਗਿਆ। ਮੇਰੇ ਹਿਸਾਬ ਨਾਲ ਉੱਥੇ ਲਾਈਫ ਬੈਟਰ ਆ, ਮਤਲਬ ਮੈਨੂੰ ਉੱਥੇ ਦੀ ਲਾਈਫ ਜ਼ਿਆਦਾ ਵਧੀਆ ਲੱਗੀ। ਬੰਦਾ ਆਪਦਾ ਵੀ ਕੰਮਕਾਰ ਕਰਦਾ, ਫ੍ਰੀ ਟਾਈਮ ਵੀ ਹੈਗਾ, ਘੁੰਮਦਾ ਫਿਰਦਾ ਵੀ ਆ, ਫੈਮਿਲੀ ਲਈ ਵੀ ਟਾਈਮ ਹੈਗਾ।
ਬਾਕੀ ਇਸ ਕਲਿੱਪ ਤੋਂ ਆਪਣਾ ਮਾਈਕ ਬੰਦ ਹੋ ਗਿਆ ਸੀ। ਸੋ ਆਹ ਸੀਗੀ ਅੱਜ ਦੀ ਵੀਡੀਓ, ਉਮੀਦ ਕਰਦਾ ਤੁਹਾਨੂੰ ਵਧੀਆ ਲੱਗੀ ਹੋਵੇ। ਜੇ ਵਧੀਆ ਲੱਗੀ, ਲਾਈਕ, ਸ਼ੇਅਰ, ਕਮੈਂਟ ਤੇ ਸਬਸਕ੍ਰਾਈਬ ਕਰ ਦਿਓ ਤੇ ਆਪਾਂ ਮਿਲਦੇ ਹਾਂ ਅਗਲੀ ਵਾਰ।